ਆਹਾ ਵਹਿੜ ਬਾਈ ਨੇ ਫਾਰਮ ਦੇ ਵਿੱਚੋਂ ਲੈਤੀ ਹੋਈ ਆ, ਆਪ snowman ਦੀ ਹੈ ਇਹ, ਤੇ ਆਪ snowman ਦੀ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਇਹਦਾ ਵੀ। ਆਹ ਚਾਲੀ ਲੀਟਰ ਵਾਲੀ ਵਹਿੜ ਆ ਗਈ, ਬਹੁਤ ਸੋਹਣੀ ਸੁਨੱਖੀ ਵਹਿੜ ਆ, ਪਹਿਲਾ ਸੂਆ ਤੇ ਜਿਹੜੀ ਅਡਰ ਦੀ ਕੁਆਲਿਟੀ ਫਿਕਸ। ਉਹਨਾਂ ਤੀਹ ਲੀਟਰ ਵਾਲੀ ਵਹਿੜ ਆ, ਦੂਜਾ ਸੂਆ ਸੂਣਾ। ਵਜਨ ਵਜੂਦ ਜਿਹੜਾ ਵਹਿੜ ਦੇ ਵਿੱਚ ਬਹੁਤ ਆ। ਇਹ ਘੱਟੋ ਘੱਟ ਬਾਰਾਂ ਪੰਦਰਾਂ ਦਿਨਾਂ ਦੀ ਕੱਚੀ ਆ, ਪਹਿਲਾਂ ਨੇ ਪੱਚੀ ਛੱਬੀ ਕਿਲੋ।
ਇਹ ਨਾ ਜੀ ਵੈਸੇ।
ਲੈ ਵੀ ਆਹ ਵੀਹ ਲੀਟਰ ਦੁੱਧ ਤਿਆਰ ਆ ਇਸ ਵਹਿੜ ਥੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਸੁਰਿੰਦਰ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਦਿਖਾਵਾਂਗੇ। ਗਾਵਾਂ ਦੀ ਗਿਣਤੀ ਰਹੂਗੀ ਟੋਟਲ ਮਿੱਤਰੋ ਸੱਤ, ਤੇ ਇੱਕ ਦਿਖਾ ਦਾਂਗੇ ਬਾਈ ਕੋਲੇ ਨਾ ਆਪਾਂ ਤੁਹਾਨੂੰ ਬਹਿੜ। ਇਧਰਲੇ ਪਾਸੇ ਉਹ ਸਿਰੇ ਤੇ ਆ ਗਈ, ਬਾਈ ਨੇ ਫਾਰਮ ਦੇ ਵਿੱਚੋਂ ਲੈਤੀ ਹੋਈ ਆ। ਇਹਨਾਂ ਗਾਵਾਂ ਤੋਂ ਇਲਾਵਾ ਨਾ ਜੇ ਗੱਲ ਕਰ ਲਈਏ, ਇੱਕ ਬਹਿੜ ਆ ਗਈ ਇਸ ਪਾਸੇ। ਕੱਲੀ ਕੱਲੀ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਬਾਕੀ ਰੇਟ ਜਿਹੜੇ ਰਹਿਣਗੇ ਨਾ ਉਹ ਵੀਡੀਓ ਦੇ ਵਿੱਚ ਰਹਿਣਗੇ। ਤੇ ਆਜੋ ਆਪਾਂ ਕਰਵਾਈਏ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਜਿਹੜੇ ਭਰਾ ਦੇ ਫਿੱਟ ਆ ਗਈ ਕੋਈ ਵੀ ਗਾਂ, ਬਾਈ ਦੇ ਘਰੇ ਆਇਓ ਮਿੱਤਰੋ, ਤੇ ਘਰੇ ਆ ਕੇ ਨਾ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਸੁਰਿੰਦਰ ਕਿਵੇਂ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਮਹਾਰਾਜ ਕੰਨੀਓ।
ਚੜ੍ਹਦੀ ਕਲਾ।
ਹਾਂਜੀ।
ਤੇ ਬਾਈ ਜੀ ਜੇ ਗੱਲ ਕਰ ਲਈਏ ਹੁਣ ਆਪਣੇ ਪਿੰਡ ਦੀ।
ਪਿੰਡ ਆਪਣਾ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ।
ਹਾਂਜੀ।
ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਮੈਂ ਇੱਕ ਹੋਰ ਗੱਲ ਨੋਟ ਕੀਤੀ ਹੈ ਤੇਰੇ ਤੇ ਵੀ ਵਧਾਈ ਦਾ ਪਾਤਰ ਆ, ਹੁਣ ਤੂੰ ਮੇਲਿਆਂ ਕੰਨੀ ਰੁਝਾਨ ਤੇਰਾ ਹੋ ਗਿਆ।
ਥੋੜਾ ਜਿਹਾ ਬੱਚਿਆਂ ਕਰਕੇ ਜੀ।
ਠੀਕ ਹੈ।
ਹਾਂਜੀ, ਬਾਕੀ ਸਾਰੇ ਵੀਰ ਭੈਣਾਂ ਨੂੰ ਸਾਰਿਆਂ ਨੂੰ ਸਵਾ ਵਧਾਈਆਂ ਜੀ। ਹਾਂਜੀ।
ਤੇ ਬਾਈ ਫਿਰ ਸੁਰਿੰਦਰ ਮਤਲਬ ਇੱਕ ਗੱਲ ਹੋਰ ਹੈ, ਜਿਵੇਂ ਮੇਲਿਆਂ ਤੇ ਜਾਣ ਲੱਗਿਆ ਬਾਈ ਤੇ ਪ੍ਰਮਾਤਮਾ ਨੇ ਵੀ ਮਤਲਬ ਨਿਗਾਹ ਸਹੀ ਰੱਖੀ ਹੈ, ਸਿੱਧੀ ਆ, ਹਨਾ?
ਹਾਂਜੀ, ਐਵੇਂ ਜੀ, ਹਾਂਜੀ।
ਮਤਲਬ ਲੈ ਕੇ ਜਾਂਦੇ ਹੋ ਕੋਈ ਸੇਵਾ ਦਾ ਫਲ ਮਿਲਦਾ ਹੀ ਆ, ਹਨਾ?
ਮਿਲਦਾ ਹੀ ਹੈ ਜੀ। ਹਾਂਜੀ।
ਪਹਿਲਾਂ ਜਿਵੇਂ ਤੁਸੀਂ ਬਹਿੜਾਂ ਲੈ ਕੇ ਗਏ ਸੀਗੇ ਉੱਥੇ ਹਰਿਆਣੇ 'ਚ, ਤੇ ਹੁਣ ਗੰਗਾ ਨਗਰ ਵੀ ਗਏ ਸੀ।
ਹਾਂਜੀ। ਹਾਂਜੀ, ਗੰਗਾ ਨਗਰ ਕਪਾਰ ਦੇ ਮੇਲੇ ਤੇ ਜੀ।
ਠੀਕ ਆ ਗੱਲ ਆ। ਤੇ ਹੁਣ ਫਿਰ ਪੀਡੀਐਫ ਦੀ ਵੀ ਤਿਆਰੀ ਹੈ।
ਹਾਂਜੀ, ਫੁੱਲ ਤਿਆਰੀ ਹੈ ਜੀ।
ਮਿੱਤਰੋ ਬਾਈ ਕੋਲੇ ਨਾ ਆਪਦਾ ਫਾਰਮ ਆ, ਤੇ ਫਾਰਮ ਦੇ ਵਿੱਚੋਂ ਬਹਿੜਾਂ ਜਿਹੜੀਆਂ ਹੈਗੀਆਂ ਬਾਈ ਲੈ ਕੇ ਜਾਂਦਾ ਹੁੰਦਾ, ਤੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਵਪਾਰ ਦਾ ਕੰਮ ਚੱਲਦਾਗਾ। ਤੇ ਸੁਰਿੰਦਰ ਬਾਈ ਫਿਰ ਆਪਾਂ ਜਾਣਕਾਰੀ ਜਿਹੜੀ ਹੈਗੀ ਸਟਾਰਟ ਕਰੀਏ।
ਹਾਂਜੀ, ਜ਼ਰੂਰ।
ਜਿਹੜੀ ਪਹਿਲੇ ਨੰਬਰ ਦੇ ਉੱਤੇ ਆਪਣੀ ਆਹ ਬਹਿੜ ਆ ਗਈ, ਇਹ ਜਿਹੜਾ ਹੈਗਾ ਨਗੀਨਾ ਕਿੰਨਵੇਂ ਸੂਏ ਸੂਏ?
ਹਾਂਜੀ। ਇਹ ਬਾਈ ਜੀ ਪਹਿਲਾ ਸੂਆ, ਚਾਰ ਦੰਦ ਮੂੰਹੋਂ ਆ, ਫਾਰਮ ਦੀ ਫੁੱਲ ਰਿਕਾਰਡ ਵਾਲੀ ਵਹਿੜ ਹੈ ਜੀ। ਆਪਾਂ ਨੇੜੇ ਹੀ ਫਾਰਮ ਹੈ ਜੀ ਆਪਣੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੂਰ, ਉਹਨਾਂ ਤੋਂ ਲਈ ਹੋਈ ਆ।
ਫੁੱਲ ਰਿਕਾਰਡ। ਠੀਕ ਹੈ।
ਆਪ ਮਾਲਕ ਨੇ ਸਟ੍ਰਾਈਕਰ ਦੇ ਸੀਮਨ ਦੀ ਦੱਸੀ ਹੈ ਜੀ, ਰਮਾਡਾ ਸੈਕਸਡ ਸੀਮਨ ਲੱਗਿਆ ਹੋਇਆ ਦੱਸਿਆ ਸੀ, ਤੇ ਇਹਨੇ ਕੱਲ ਸਵੇਰ ਵੱਛੀ ਨੂੰ ਜਨਮ ਦਿੱਤਾ ਜੀ।
ਅੱਛਾ ਅੱਛਾ, ਤਾਜੀ ਸੂਈ ਹੈ।
ਹਾਂਜੀ, ਤਾਜੀ ਸੂਈ ਹੈ ਵੱਛੀ।
ਅੱਛਾ, ਬੱਚੀ ਹੈ ਮਗਰ।
ਹਾਂਜੀ।
ਵੈਰੀ ਗੁੱਡ, ਫਿਰ ਤਾਂ ਸਹੀ ਨਿਕਲੀ ਡਿਟੇਲ ਬਾਈ ਫਿਰ।
ਹਾਂਜੀ, ਤੇ ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਆਪਾਂ ਕੋਈ ਐ ਨਹੀਂ ਵੀ ਵੀਡੀਓ ਬਣਾਉਣੀ ਹੈ ਤੇ ਕਿਸੇ ਗਾਂ ਦਾ ਦੁੱਧ ਰੁਕਿਆ ਹੋਊਗਾ, ਇੱਕ ਵੀ ਪਰਸੈਂਟ ਨਹੀਂ।
ਹਾਂਜੀ ਠੀਕ ਹੈ,
ਸੱਤ ਸਾਢੇ ਸੱਤ ਵਜੇ ਆਪਣੀ ਚਵਾਈ ਹੋਈ ਹੋਈ ਹੈ ਜੀ ਜਾਨਵਰਾਂ ਦੀ।
ਚਵਾਈ ਹੋਈ ਵੀ ਹੈ।
ਇਹ ਵੀ ਵਹਿੜ ਕੱਲ ਦੀ ਸੂਈ, ਕੱਲ ਥੋੜੀ ਜਿਹੀ ਅਲਕਤ ਕਰਦੀ ਸੀ, ਆਪਾਂ ਸ਼ਾਮ ਨੂੰ ਹੀ ਮਸ਼ੀਨ ਲਾ ਕੇ ਖਾਲੀ ਕਰਤੀ ਸੀ, ਤੇਲ ਤੂਲ ਮਾਰਤਾ ਸੀਗਾ ਬਾਦੀ ਬੁੱਧੀ ਕਰਕੇ, ਤੇ ਅੱਜ ਸਵੇਰੇ ਵੀ ਸੱਤ ਸਾਢੇ ਸੱਤ ਵਜੇ ਦੀ ਬਿਲਕੁਲ ਸਾਫ਼ ਹੈ ਜੀ।
ਹਾਂ ਠੀਕ ਹੈ। ਤੇ ਅੱਜ ਟਾਈਮ ਹੈਗਾ ਹੁਣ ਮੈਨੂੰ ਐਂ ਲੱਗਦਾ ਤਿੰਨ ਕੁ ਵਜੇ ਦਾ।
ਹਾਂਜੀ।
ਤੇ ਬਾਈ ਫਿਰ ਪਹਿਲਾ ਸੂਆ ਤੇ ਕਿੰਨਾ ਦੁੱਧ ਪਾ ਦੂ ਇਹ ਪਹਿਲਣ?
ਬਾਈ ਦੁੱਧ ਬਾਕੀ ਤਾਂ ਹੁੰਦਾ ਜੀ ਸੇਵਾ ਦਾ, ਪਰ ਪੱਚੀ ਕਿਲੋ ਤੋਂ ਬਾਹਰ ਦੁੱਧ ਵੈੜ ਨੇ ਕਿਤੇ ਨਹੀਂ ਗਿਆ ਜੀ।
ਹਾਂ, ਠੀਕ ਆ।
ਨਾਰਮਲ ਬੰਦਾ ਵੀ ਦੁੱਧ ਤਾਂ ਤੀਹ ਤੋਂ ਬਾਹਰ ਵੀ ਕੱਢ ਦੂਗੀ ਜੀ, ਪਰ ਨਾਰਮਲ ਬੰਦਾ ਵੀ ਪੱਚੀ ਕਿਲੋ ਤੋਂ ਬਾਹਰ ਦੁੱਧ ਚੋ ਸਕਦਾ ਜੀ।
ਹਾਂ, ਚੋ ਸਕਦਾ। ਠੀਕ ਆ। ਤੇ ਫਿਰ ਬਾਈ ਆਪਾਂ ਤੋਰ ਕੇ ਦਿਖਾ ਦਈਏ ਤੇ ਨਾਲ ਫਿਰ ਆਪਾਂ ਰੇਟ ਫਿਰ ਆ ਬਾਈ
ਜ਼ਰੂਰ ਜੀ। ਇਹ ਬਾਈ ਜੀ ਆਪਾਂ ਮੁੱਲ ਕਿੰਨਾ ਮਰਜ਼ੀ ਕਰਵਾ ਲਓ ਜੀ, ਡੇਢ ਲੱਖ ਰੁਪਏ ਦੀ ਦੇਵਾਂਗੇ ਜੀ।
ਜਮਾ। ਹਾਂ ਨਾ, ਵੈਰੀ ਗੁੱਡ।
ਹਾਂਜੀ,
ਲਓ ਵੀ ਆਹ ਦੇਖ ਲਓ, ਇਹ
ਉਹਦੇ ਚੋਂ ਨਾ ਜੀ ਕੋਈ ਛੋੜ ਛੱਪਾ ਹੀ ਹੋਊਗਾ, ਕੋਈ ਇਹ ਬਾਹਲਾ ਨਹੀਂ ਹੋਣਾਗਾ ਜੀ ਐਵੇਂ ਆਖੀ।
ਲੈ ਵੀ ਆਹ ਦੇਖ ਲਓ, ਬਹੁਤ ਸੋਹਣੀ ਸੁਨੱਖੀ ਵਹਿੜ ਆ, ਪਹਿਲਾ ਸੂਆ ਤੇ ਜਿਹੜੀ ਅਡਰ ਦੀ ਕੁਆਲਿਟੀ ਫਿਕਸ ਅਡਰ ਕੁਆਲਿਟੀ ਵਾਲੀ ਆ ਗਈ। ਕੰਮ ਵਾਲੀ ਨੂੰ ਨਾ ਥਣ ਲੇਵਾ ਤੋਂ ਜਿਹੜੀ ਹੈਗੀ ਆ ਪੂਰੀ ਸਾਫ਼ ਆ, ਬਾਕੀ ਸਮੀ ਪਲੀ ਵੀ ਆ। ਪਹਿਲੇ ਸੂਏ ਜਿਹੜੀ ਹੈਗੀ ਨਾ ਬੰਤਰ ਬੁੰਤਰ ਤੁਸੀਂ ਚੈੱਕ ਕਰ ਲਓ। ਬਾਕੀ ਫਾਰਮ ਦੀ ਵਹਿੜ ਆ ਗਈ, ਇਹ ਫਾਰਮ ਦੇ ਵਿੱਚੋਂ ਬਾਈ ਨੇ ਜਿਹੜੀ ਹੈਗੀ ਇਹ ਲੈਤੀ ਹੋਈ ਆ। ਇਹ ਫਾਰਮ ਵਾਲੀ ਵਹਿੜ ਕਿਵੇਂ ਲੱਗੀ ਦੱਸਿਓ ਜਰੂਰ। ਬਾਕੀ ਕੁਆਲਿਟੀ ਜਿਹੜੀ ਹੁੰਦੀ ਹੈ ਨਾ ਲੇਵੇ ਦੀ, ਤਾਂ ਉਹ ਤੁਹਾਨੂੰ ਪਤਾ ਵੀ ਮੁੱਖ ਹੁੰਦੀ ਆ, ਇਹ ਚੈੱਕ ਕਰ ਲਓ। ਅੱਛਾ ਬਾਈ ਸੁਰਿੰਦਰ, ਜਿਵੇਂ ਆਪਣੇ ਕੋਲੇ ਹੁਣ ਦੂਜੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ, ਤੇ ਇਹ ਵਹਿੜ ਦਾ ਸੂਆ ਬਾਈ?
ਹਾਂਜੀ, ਇਹ ਬਾਈ ਜੀ ਦੂਜਾ ਸੂਆ, ਛੇ ਦੰਦ ਮੂੰਹ ਹੈ ਜੀ।
ਹਾਂ, ਛੇ ਦੰਦ ਆ ਗਈ ਮੂੰਹੋਂ।
ਹਾਂਜੀ, ਇਹ ਵੀ ਆਪਣੇ ਕੋਲੇ ਹੀ ਸੂਈ ਕਰੀਏ ਜੀ, ਜੇਰ ਜੂਰ ਕੰਨੂ ਨਾਲ ਮੇਲ ਕਾਫ ਹੈ ਤੇ ਜੇਰ ਜੂਰ ਕੰਨੂ ਓਕੇ ਕਲੀਅਰ ਹੈ ਜੀ।
ਠੀਕ ਹੈ। ਤੇ ਫਿਰ ਕਿੰਨਾ ਕੁ ਦੁੱਧ ਪਾ ਦੂ?
ਇਹ ਬਾਈ ਜੀ ਦੁੱਧ ਬੱਤੀ ਤੇਤੀ ਕਿਲੋ ਪਾ ਦੂਗੀ ਜੀ। ਇਸ ਟਾਈਮ ਇਹਦੇ ਥੱਲੇ ਪੱਚੀ ਛੱਬੀ ਬਾਰਾਂ ਤੇਰਾਂ ਕਿਲੋ ਟਾਈਮ ਦਾ ਦੁੱਧ ਹੈਗਾ ਜੀ ਚੋਣ ਵਾਲਾ।
ਠੀਕ ਹੈ। ਤੇ ਫਿਰ ਰੇਟ ਕਿੰਨੀ ਬਾਈ ਜੀ?
ਹਾਂਜੀ, ਇਹ ਬਾਈ ਜੀ ਆਪਾਂ ਹਾਂ ਨਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਆ। ਤੇ ਇਹ ਤੁਸੀਂ ਦੇਖ ਲਓ ਵੀ ਲੇਵੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ ਹਨਾ। ਬਾਕੀ ਵਜਨ ਵਜੂਦ ਜਿਹੜਾ ਬਹਿੜ ਦੇ ਵਿੱਚ ਬਹੁਤ ਆ। ਇਹ ਤੀਹ ਬੱਤੀ ਲੀਟਰ ਵਾਲੀ ਜਿਹੜੀ ਗਾਂ ਆ ਗਈ, ਦੂਜਾ ਸੂਆ। ਬਾਕੀ ਫੁੱਲ ਬਰੀਡ ਚ ਆ ਬਾਈ ਸੁਰਿੰਦਰ, ਹਨਾ?
ਹਾਂਜੀ ਹਾਂਜੀ,
ਬਾਕੀ ਦਾ ਭਰਾ ਦੱਸਣਗੇ, ਦੇਖੋ ਤੁਸੀਂ ਬਰੀਡ ਚੈੱਕ ਕਰ ਲਓ। ਬਾਕੀ ਇਹ ਆ ਦੇਖੋ, ਜਿਵੇਂ ਮੈਂ ਕਹਿੰਦਾ ਵੀ ਥਣ ਲੇਵੇ ਤੋਂ ਜਿਹੜੀ ਹੈਗੀ ਪੂਰੀ ਸਾਫ ਆ।
ਇਹ ਤਾਂ ਨਾ ਥੋੜੀ ਜਿਹੀ ਸੂਣ ਵੇਲੇ ਭਲੂਣ ਬਹੁਤ ਜ਼ਿਆਦਾ ਆ ਗਈ ਸੀਗੀ ਜੀ ਇਹਨੂੰ, ਹੁਣ ਤਾਂ ਹਜੇ ਵੀ ਮਾੜੀ ਮੋਟੀ ਬੈਠਣ ਉੱਠਣ ਨਾਲ ਹੈਗੀ ਹੈ।
ਅੱਛਾ, ਹਾਂ ਹੈਗੀ ਆ ਹਨਾ।
ਹਾਂਜੀ, ਹੁਣ ਤਾਂ ਕੁਝ ਵੀ ਨਹੀਂ ਜੀ, ਪਹਿਲਾਂ ਤਾਂ ਕਾਫੀ ਭਲੂਣ ਆਪਣੇ ਕੋਲੇ ਜੇਰ ਦੀ ਸਾਰੇ ਕਾਸੇ ਦੀ ਪ੍ਰੋਪਰ ਵੀਡੀਓ ਹੈ ਜੀ।
ਠੀਕ ਹੈ। ਦੁੱਧ ਬਾਈ ਜਿਵੇਂ ਖੁੱਲੇ ਹੱਥ ਨਾਲ ਤਾਂ ਤੀਹ ਲੀਟਰ ਤਾਂ ਵੱਟ ਤੇ ਪਿਆ
ਬੜੇ ਆਰਾਮ ਨਾਲ ਬਾਈ ਜੀ, ਬਹੁਤ ਨਸਲ ਕੁਆਲਿਟੀ ਕਿੰਨੀ ਬਾਈ ਜੀ, ਬਾਰਾਂ ਤੋਂ ਤੇਰਾਂ ਕਿਲੋ ਟਾਈਮ ਦਾ, ਬਾਰਾਂ ਮੰਨ ਕੇ ਲੈ ਲਈ ਜੀ ਕੋਈ ਟਾਈਮ ਦਾ।
ਹੁਣ, ਮਤਲਬ ਹੁਣ ਪੱਚੀ ਲੀਟਰ। ਠੀਕ ਹੈ।
ਹਾਂਜੀ
ਲੋ ਵੀ ਇਹ ਜਿਹੜੀ ਆ ਆ ਗਈ ਨਾ ਚੌਵੀ ਲੀਟਰ ਦੁੱਧ ਤਾਂ ਹੁਣ ਜਮਾ ਤਿਆਰ ਆ ਇਸ ਥੱਲੇ। ਠੀਕ ਆ। ਅੱਛਾ ਬਾਈ, ਜਿਹੜੀ ਆ ਗਈ ਆਪਣੇ ਤੀਜੇ ਨੰਬਰ ਤੇ ਉੱਤੇ ਆਹ, ਇਹ ਖੋਲੀ ਬਾਈ ਕਰਾਂ, ਇਹਦਾ ਸੂਆ ਬਾਈ
ਹਾਂਜੀ, ਇਹ ਬਾਈ ਜੀ ਦੂਜਾ ਸੂਆ, ਇਹ ਨਾ ਵੈੜ ਅੱਜ ਹੀ ਆਈ ਹੈ ਤੇ ਹੈ ਵੀ ਕੱਚੀ ਬਾਰਾਂ ਤੇਰਾਂ ਦਿਨਾਂ ਦੀ।
ਕਿੰਨਾ ਦੁੱਧ ਪਾ ਦੂ ਬਾਈ,
ਦੁੱਧ ਬਾਈ ਜੀ ਮਾਲਕਾਂ ਨੇ ਪਹਿਲਾਂ ਥੱਲੋਂ ਪੱਚੀ ਛੱਬੀ ਕਿਲੋ ਦੁੱਧ ਦੱਸਿਆ ਜੀ ਪਾਇਆ ਪਿਆ।
ਕੀ ਰੇਟ ਰਹੂ ਬਾਈ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਠੀਕ ਆ। ਲੈ ਵੀ ਆਹ ਦੇਖੋ, ਚੈੱਕ ਕਰ ਲਓ, ਇੱਧਰ ਲਿਆ ਸੇਵਕਾ, ਇਹ ਆ ਦੇਖਿਓ ਹੁਣ ਤੁਸੀਂ।
ਹੌਲੀ ਸੇ।
ਅੱਛਾ, ਵੱਡੀ ਬੁੱਢੀ ਬਹੁਤ ਆ ਬਾਈ।
ਹਾਂਜੀ,
ਲੈ ਲੈ ਚੱਲ ਲੈ ਚੱਲ, ਹਜੇ ਨਾ ਇਹ ਘੱਟੋ ਘੱਟ ਬਾਰਾਂ ਪੰਦਰਾਂ ਦਿਨਾਂ ਦੀ ਕੱਚੀ ਆ, ਪਹਿਲਾਂ ਨੇ ਪੱਚੀ ਛੱਬੀ ਕਿਲੋ।
ਇਹ ਨਾ ਜੀ ਵੈਸੇ ਤਾਂ ਆਪਾਂ ਨਹੀਂ ਵਿਖਾਉਣੀ ਸੀ ਕੱਚੀ ਕਰਕੇ, ਅੱਜ ਆਪਣੇ ਕੋਲੇ ਗਾਈਆਂ ਪੰਜ ਸੱਤ ਸੇਲ ਹੋ ਗਈਆਂ ਸੀ, ਪੰਜ ਛੇ ਗਾਈਆਂ ਜੀ।
ਠੀਕ ਆ, ਠੀਕ ਆ ਗੱਲ,
ਤਿੰਨ ਚਾਰ ਗਾਈਆਂ ਮੁੰਡਾ ਗੁਰਵਿੰਦਰ ਡੇਅਰੀ ਫਾਰਮ ਵਾਲਾ ਉਹ ਲੈ ਗਿਆ ਸੀਗਾ ਜੀ, ਇੱਕ ਗਾਂ ਤੁਹਾਡੇ ਖੜੇ ਬਾਈਆਂ ਨੇ ਲਈ ਹੈ ਜੀ, ਤਾਂ ਕਰਕੇ ਫਿਰ ਉਹ ਸੂਈਆਂ ਸਵਾਈਆਂ ਆਈਆਂ ਗਾਈਆਂ ਵੇਚ ਗਈਆਂ ਸੀਗੀਆਂ ਜੀ।
ਠੀਕ ਹੈ, ਸਹੀ ਗੱਲ ਆ। ਚਲੋ ਚੰਗੀ ਗੱਲ ਹੈਗੀ। ਬਾਕੀ ਤੇ ਜਿਵੇਂ ਆਹ ਆ ਗਈ ਬਈ ਫਿਰ ਆਪਣੇ ਕੋਲੇ, ਇਸ ਬਹਿੜ ਦਾ ਸੂਆ ਬਈ,
ਹਾਂਜੀ, ਇਹ ਵੀ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਇਹ ਕੱਚੀ ਪਈ ਆ ਬਈ ਹੈ।
ਹਾਂਜੀ, ਇਹ ਵੀ ਕੱਚੀ ਹੈ ਜੀ।
ਇਹ ਕਿੰਨੇ ਦੁੱਧ ਵਾਲੀ ਆ ਬਈ?
ਬਾਈ ਜੀ ਮਾਲਕ ਤਾਂ ਪਹਿਲਾਂ ਥੱਲੇ ਉਨੱਤੀ ਤੀਹ ਕਿਲੋ, ਅਠਾਈ ਤੀਹ ਕਿਲੋ, ਚੌਦਾਂ ਪੰਦਰਾਂ ਕਿਲੋ ਟਾਈਮ ਦਾ ਦੁੱਧ ਦੱਸਦੇ ਸੀਗੇ ਜੀ, ਤੇ ਬਾਕੀ ਦੇ ਦੂਗੀ ਤੀਹ ਕਿਲੋ ਤੋਂ ਬਾਹਰ ਦੁੱਧ ਜੀ।
ਅੱਛਾ ਠੀਕ ਆ। ਲੈ ਵੀ ਆਹ ਇੱਧਰ ਲੈ ਚੱਲ ਸਿਵਕਾ। ਇਹ ਆ ਵੀ ਮਿੱਤਰੋ ਨਾ ਤੀਹ ਲੀਟਰ ਵਾਲੀ ਵਹਿੜ ਆ, ਦੂਜਾ ਸੂਆ ਸੂਣਾ। ਕਰਮ ਵਾਲੀ ਨੂੰ ਨਾ ਜਿਹੜਾ ਥਣ ਲੇਵਾ ਉਹ ਤੁਸੀਂ ਦੇਖ ਲਓ। ਇਹ ਇੱਧਰ ਲਿਆਓ ਬਾਈ ਜੀ। ਇਹਦਾ ਬਾਈ ਫਿਰ ਰੇਟ ਕਿੰਨਾ ਰਹੂ? ਵੱਡੀ ਬੁੱਢੀ ਬਹੁਤ ਆ ਯਾਰ।
ਬਾਈ ਜੀ ਇਹ ਆਪਾਂ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਹਾਂ ਨਾ ਦੇਵਾਂਗੇ।
ਹੈਂ, ਠੀਕ ਆ। ਹੁਣ ਨਾ ਤੁਸੀਂ ਆਹ ਵਹਿੜ ਚੈੱਕ ਕਰ ਲਓ ਮਿੱਤਰੋ ਵੀ ਆਹ ਵਹਿੜ ਨੇ ਦੂਜਾ ਸੂਆ ਸੂਣੀ ਆ, ਪਹਿਲੇ ਸੂਈ ਚੰਗਾ ਦੁੱਧ ਪਾਇਆ ਹੋਇਆ। ਕੱਦ ਕਾਠ ਕੰਨੀਓ ਜਿਹੜਾ ਹੈਗਾ ਨਾ ਉਹ ਚੰਗੀ ਚੰਗੀ ਆ, ਕੋਈ ਇਹ ਕਹਿਣ ਵਾਲੀ ਗੱਲ ਨਹੀਂ ਹੈਗੀ। ਜਦੋਂ ਕੋਲੇ ਆਉਂਗੇ ਨਾ ਤੁਸੀਂ, ਨਾਲੇ ਇਹ ਦੇਖੋ ਤੁਸੀਂ ਜਿਹੜਾ ਲੇਵੇ ਨੂੰ ਥਣ ਲੱਗਿਆ ਬਈ, ਇਹ ਚ ਕੋਈ ਛੋੜ ਛੱਪਾ?
ਬਾਈ ਜੀ ਕੋਈ ਛੋਟ ਛੱਪਾ ਹੀ ਹੋਊਗਾ, ਬਾਹਲਾ ਜ਼ਿਆਦਾ ਨਹੀਂ, ਕੋਈ ਹਜ਼ਾਰ ਖੰਡ ਵਾਲਾ ਕੰਮ ਹੋਊਗਾ ਜੀ, ਬਾਹਲਾ ਨਹੀਂ ਹੋਣਾਗਾ ਜੀ ਇਹ।
ਠੀਕ ਆ, ਲੈ ਚਲੋ ਬਾਈ। ਤੇ ਬਾਈ ਫਿਰ ਜਿਹੜੀ ਆ ਆ ਗਈ ਯਾਰ, ਇਹਦਾ ਇਹਦਾ ਯਾਰ ਨਾ ਮਤਲਬ ਇਹਦਾ ਯਾਰ ਵੱਡਾ ਕੰਮ ਹੈ ਸੁਰਿੰਦਰ।
ਹਾਂਜੀ ਬਾਈ ਜੀ, ਫਾਰਮ ਦੀ ਗਾਂ ਜੀ, ਚਾਲੀ ਇਕਤਾਲੀ ਕਿਲੋ ਦੁੱਧ ਪਾਇਆ ਹੋਇਆ ਜੀ ਦੂਜੇ ਸੂਏ ਨੇ, ਤੀਜਾ ਸੂਆ ਸੂਣਾ।
ਹਾਂ, ਅੱਛਾ, ਤੀਜਾ ਸੂਆ ਸੂਣਾ ਹੈ।
ਹਾਂਜੀ, ਕੱਚੀ ਹੈ ਜੀ ਇਹ ਪੰਦਰਾਂ ਤੋਂ ਸੋਲਾਂ ਦਿਨਾਂ ਦੀ।
ਠੀਕ ਆ, ਕੱਚੀ ਪਈ ਹੈ ਹਜੇ। ਹੁਣ ਆਪਾਂ ਚਾਲੀ ਕਿਲੋ ਵਾਲੀ ਕਹੀਏ ਇਹਨੂੰ।
ਬਾਈ ਜੀ ਕੋਈ ਬੇਸ਼ੱਕ ਦੀ ਇਹਨੂੰ ਪੱਚੀ ਸੇਰ ਮੰਨ ਕੇ ਲੈ ਲੇ ਤੇ ਕੋਈ ਇਹਨੂੰ ਪੰਜਾਹ ਸੇਰ ਮੰਨ ਕੇ ਲੈ ਲੇ।
ਠੀਕ ਆ, ਤੀਜਾ ਸੂਆ।
ਹਾਂਜੀ, ਤੇ ਜਿਹੜੀ ਮਾਲਕ ਦੇ ਦੱਸਣ ਦੀ ਗੱਲ ਹੈ ਜੀ, ਐਤਕੀ ਦੱਸਦੇ ਸੀ ਸਰਕਾਰੀ ਸੀਮਨ ਦੀ ਕੋਈ ਸੈਕਸਡ ਦੀ ਸਪਲਾਈ ਆਈ ਸੀ ਸਰਕਾਰੀ, ਤੇ ਇਹਦੇ ਬਰੂਟ ਦਾ ਸੈਕਸਡ ਸੀਮਨ ਲੱਗਿਆ ਹੋਇਆ ਦੱਸਿਆ ਜੀ ਮਾਲਕ।
ਹਾਂ ਠੀਕ ਹੈ, ਲੱਗਿਆ ਹੋਇਆ।
ਹਾਂਜੀ,
ਠੀਕ ਹੈ, ਪਰ ਆਪਾਂ ਗਾਰੰਟੀ ਨਹੀਂ ਲੈਂਦੇ
ਉਹ ਮਹਾਰਾਜ ਜਾਣਦਾ ਜੀ।
ਹਨਾ।
ਬਾਈ ਦੇ ਦੱਸਣ ਦੀ ਗੱਲ ਹੈ ਵੀ ਸਰਕਾਰੀ ਸਪਲਾਈ ਆਈ ਸੀ, ਸਰਕਾਰੀ ਡਾਕਟਰ ਕੋਲੋਂ ਆਪਾਂ ਬਰੂਟ ਦਾ ਸੈਕਸਡ ਸੀਮਨ ਲਵਾਇਆ ਹੋਇਆ ਜੀ।
ਠੀਕ ਆ, ਤੇ ਦੁੱਧ ਚਾਲੀ ਲੀਟਰ।
ਹਾਂਜੀ, ਦੁੱਧ, ਹਾਂਜੀ ਦੁੱਧ ਸੇਵਾ ਦਾ ਬਾਈ ਜੀ ਰੇਟ ਬਾਈ ਜੀ ਆਪਾਂ ਅੱਜ ਦੀ ਘੜੀ ਜੇ ਕੋਈ ਲਊਗਾ ਤਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਹਾਂ ਨਾ ਦੇ ਦਿਆਂਗੇ ਜੀ।
ਰੇਟ ਬਾਈ ਇੱਕ ਪਚਵੰਜਾ ਦੀ।
ਹਾਂਜੀ
ਬਾਕੀ ਬਾਈ ਜੇ ਆਪਾਂ ਹੁਣ ਇਸ ਬਹਿੜ ਦੀ ਸੂਏ ਤੋਂ ਜੇ ਕੋਈ ਬੰਦਾ ਆਖੇ ਸਾਨੂੰ ਸੂਏ ਤੋਂ ਦੇ ਦਿਓ।
ਬਾਈ ਜੀ, ਤਿਆਰ ਤੂਰ ਹੋਣ ਤੇ ਬਹੁਤ ਬਣਦੀ ਕਰਦੀ ਹੈ, ਬੰਦਾ ਵੇਚਦਾ ਵੀ ਨਹੀਂ ਸੀ ਕਿਸੇ ਭਾ।
ਠੀਕ ਹੈ।
ਇੱਕ ਬਾਈ ਤੋਂ ਆਪਾਂ ਗੱਬਣ ਵੈੜ ਲਈਏ ਜੀ ਤਿੰਨ ਮਹੀਨਿਆਂ ਦੀ, ਇੱਕ ਇਹ ਲਈ ਆ ਬਾਈ ਕੋਲੇ ਨਾ।
ਅੱਛਾ, ਉਹ ਸਿਰੇ ਵਾਲੀ।
ਹਾਂਜੀ, ਚਾਰ ਚੂਰ ਘਟ ਗਿਆ, ਤਾਂ ਕਰਕੇ ਬਾਈ ਨੂੰ ਕੋਈ ਪੰਜ ਸੱਤ ਜਾਨਵਰ, ਪੰਜ ਚਾਰ ਗਾਈਆਂ ਹੋਰ ਵੀ ਹੈਗੀਆਂ ਜੀ ਕੱਚੀਆਂ ਜਿਹੜੀਆਂ ਦੇਣੀਆਂ ਬਾਈ ਨੇ, ਥੋੜੀਆਂ ਵੱਧ ਕੱਚੀਆਂ ਸੀਗੀਆਂ, ਤੇ ਚਾਰ ਚੂਰ ਮੁੱਲ ਲੈਣਾ ਕਰਕੇ ਬਾਈ ਕਹਿੰਦਾ ਫਿਰ ਚਾਰ ਚੂਰ ਆਉਣਾ ਕਰਨਾ, ਇੱਕ ਜਾਨਵਰਾਂ ਦਾ ਸੂਆ ਵਾਹਵਾ ਸੀ ਬਾਈ ਕੋਲੇ, ਤਾਂ ਕਰਕੇ ਆਪਾਂ ਦੋ ਕੁ ਜਾਨਵਰ ਲਿਆਂਦੇ ਆ ਜੀ ਬਾਈ।
ਠੀਕ ਹੈ, ਦੇਣੇ ਪੈ ਗਏ। ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ ਆ। ਖੋਲੀ ਬਈ ਕਰਾਂ ਆਪਾਂ ਤੋਰ ਕੇ ਦਿਖਾਈਏ। ਲਓ ਵੀ ਇਸ ਵਹਿੜ ਨੂੰ ਨਾ ਕੋਈ ਛੋਟੀ ਜੀ ਵਹਿੜ ਨਾ ਮੰਨ ਕੇ ਆਵੇ, ਐਂਡ ਬਹੁਤ ਪੂਰਾ ਵੱਡਾ ਕੱਦ ਕਾਠ ਹੈ ਵਹਿੜ ਦਾ, ਇਹ ਤੁਸੀਂ ਦੇਖ ਲਓ। ਬਾਕੀ ਫਾਰਮ ਦੀ ਵਹਿੜ ਆ ਗਈ ਬਾਈ ਕਹਿੰਦਾ। ਇਹ ਆਹ ਦੇਖੋ ਹੁਣ ਤੁਸੀਂ ਲੈ ਚੱਲ ਕੇ ਨਾ, ਲੈ ਵੀ ਆਹ ਚਾਲੀ ਲੀਟਰ ਵਾਲੀ ਵਹਿੜ ਆ ਗਈ। ਚਾਲੀ ਲੀਟਰ ਵਾਲੀ ਵਹਿੜ ਦਾ ਥਣ ਲੇਵਾ ਮੈਂ ਤੁਹਾਨੂੰ ਕੋਲੇ ਹੋ ਕੇ ਦਿਖਾ ਦੇਣਾਗਾ। ਚਮਕ ਧਮਕ ਜਿਹੜੀ ਹੈਗੀ ਆ ਪੂਰੀ ਆ ਗਈ। ਇਹ ਲਿਆਓ ਬਾਈ ਜੀ ਇੱਧਰ, ਦੇਖ ਝੱਟ ਐ ਨਹੀਂ ਹੈਗਾ, ਰੋਬ ਤਾਂ ਦੂਜੇ ਸੂਏ ਵਾਲੀ ਪੈਂਦਾ। ਇਹ
ਪਰ ਬਾਈ ਹੈ ਤੀਜਾ ਜਿਹੜਾ ਮਾਲਕ ਨੇ ਆਪਾਂ ਨੂੰ ਦੱਸਿਆ, ਆਪਾਂ ਉਹੀ ਦੱਸਣਾ ਹੈ ਜੀ।
ਨਹੀਂ ਸਹੀ ਗੱਲ ਆ। ਆ ਦੇਖਿਓ ਹੁਣ ਇਹ ਇਹ ਪਈ ਆ ਗਈ ਚਾਲੀ ਲੀਟਰ ਵਾਲੀ। ਹਜੇ ਤਾਂ ਬਾਈ ਜਦੋਂ ਇਹਨੇ ਲਫਾਸ ਕੱਢ ਲਿਆ ਪੂਰਾ ਹਨਾ, ਕੱਲਾ ਕੱਲਾ ਥਣ ਕਰ ਜਾਣਾ ਇਹਨੇ।
ਹਾਂਜੀ। ਹਾਂਜੀ ਹਾਂਜੀ।
ਤੇ ਆ ਫਿਰ ਸੁਰਿੰਦਰ ਜਿਹੜਾ ਹੁਣ ਇਧਰੋਂ ਆ ਆ ਰਹਿ ਗਈ ਆਪਣੇ ਕੋਲੇ, ਇਹ ਸੁਰਿੰਦਰ ਬਾਈ ਫਿਰ ਕਿੰਨਵਾਂ ਸੂਆ ਆ ਗਈ ਬਹਿੜ?
ਹਾਂ, ਇਹ ਦਿਖਾ ਦਿੰਦੇ। ਇਹ ਬਾਈ ਜੀ ਪਹਿਲਾ ਸੂਆ, ਇਹਨੇ ਇੱਕ ਦੰਦ ਦੁੱਧ ਵਾਲੇ ਦੰਦ ਸੀਗੇ ਜੀ, ਇੱਕ ਦੰਦ ਤੋੜਿਆ ਵਿਆ ਹੁਣ।
ਅੱਛਾ, ਸੂਈ ਹੈ ਕਿ ਸੂਣ ਵਾਲੀ ਹੈ?
ਸੂਈ ਆ ਬਾਈ ਜੀ।
ਕੀ ਹੈ ਮਗਰ ਬਾਈ?
ਇਹਦੇ ਨਾਲ ਵੱਛਾ ਜੀ।
ਬੱਚਾ।
ਹਾਂਜੀ।
ਕਿੰਨਾ ਕੁ ਦੁੱਧ ਹਾਜ਼ਰ ਹੈ ਹੁਣ?
ਇਹਦੇ ਥੱਲੇ ਬਾਈ ਜੀ ਦਸ ਤੋਂ ਗਿਆਰਾਂ ਕਿਲੋ ਟਾਈਮ ਦਾ ਦੁੱਧ ਚੋਣ ਵਾਲਾ ਜੀ ਇਸ ਟਾਈਮ।
ਹੁਣ ਵੀਹ ਕਿਲੋ।
ਹਾਂਜੀ।
ਠੀਕ ਹੈ, ਕੀ ਰੇਟ ਰਹੂ ਬਾਈ ਫਿਰ?
ਇਹ ਬਾਈ ਜੀ ਆਪਾਂ ਸਵਾ ਲੱਖ ਰੁਪਏ ਦੀ ਦੇ ਦਾਂਗੇ ਜੀ।
ਕਿੰਨਾ ਦੁੱਧ ਮਤਲਬ?
ਦੁੱਧ ਬਾਈ ਜੀ ਪੱਚੀ ਤੋਂ ਬਾਹਰ ਦੇ ਦੇਣਾ ਨੇ ਜੀ, ਪੱਚੀ ਦੇ ਆਸੇ ਪਾਸੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਠ ਦਸ ਦਿਨ ਸੂਈ ਨੂੰ।
ਅੱਠ ਦਸ ਦਿਨ।
ਹਾਂਜੀ।
ਠੀਕ ਹੈ, ਮਗਰ ਬੱਚਾ ਆ ਗਿਆ।
ਹਾਂਜੀ।
ਲੈ ਵੀ ਖੋਲ ਕੇ ਰਾਂ ਫਿਰ ਇੱਥੋਂ ਮੈਂ ਚੈੱਕ ਕਰਵਾ ਦਾਂ। ਹੁਣ ਤੁਸੀਂ ਬੇਲ ਚੈੱਕ ਕਰ ਲਓ ਹਨਾ, ਬਹਿੜ ਦੀ ਬੇਲ ਵਾਲਾ ਪਾਸਾ ਤਾਂ ਜਿਹੜਾ ਹੈਗਾ ਪੂਰਾ ਆ ਗਿਆ। ਤੇ ਇੱਕ ਪੱਚੀ ਦੀ ਬਾਈ ਫਿਰ।
ਹਾਂਜੀ।
ਲੈ ਵੀ ਖੋਲ ਕੇ ਰਾਂ, ਇਹ ਚੈੱਕ ਕਰ ਲਓ। ਲੈ ਵੀ ਆਹ ਵੀਹ ਲੀਟਰ ਦੁੱਧ ਤਿਆਰ ਆ ਇਸ ਬਹਿੜ ਥੱਲੇ। ਇਹ ਇੱਧਰ ਲੈ ਕੇ ਚੱਲ ਕੇ ਰਾਂ, ਇੱਧਰ ਧੁੱਪ ਜੀ ਪੈਂਦੀ ਹੈ।
ਹੌਲੀ ਤੋਰੀ ਸੇ।
ਇਹ ਆ ਦੇਖਿਓ ਵੀਹ ਲੀਟਰ ਤਿਆਰ ਜਿਹੜਾ ਹੈਗਾ ਇਸ ਥੱਲੇ ਬਹਿੜ ਥੱਲੇ। ਬਾਕੀ ਲੇਵਾ ਲੂਵਾ ਤੁਸੀਂ ਚੈੱਕ ਕਰ ਲਓ। ਇਹ ਲੈ ਚੱਲ ਲੈ ਚੱਲ, ਇਹ ਲਿਆ ਬਾਈ ਕਰਾ। ਅੱਛਾ ਸੁਰਿੰਦਰ, ਜਿਵੇਂ ਇੱਕ ਤਾਂ ਇਹ ਆ ਗਈ ਆਪਣੇ ਕੋਲੇ ਹਨਾ, ਇੱਕ ਵਹਿੜ ਜਿਹੜੀ ਤੂੰ ਕਹਿਣਾ ਫਾਰਮ ਦੇ ਵਿੱਚੋਂ ਲੈਤੀ ਆਹ ਹਨਾ, ਇਹਦਾ ਯਾਰ ਨਾ
ਹਾਂਜੀ। ਹਾਂਜੀ ਬਾਈ ਜੀ, ਇਹ ਆਪਾਂ snowman ਦੇ ਸੀਮਨ ਦੀ ਆਪ ਹੈ ਜੀ।
ਇਹ snowman ਦੇ।
ਹਾਂਜੀ।
ਠੀਕ ਹੈ,
ਤੇ ਇਹਦੇ ਸੀਮਨ ਲੱਗਿਆ ਵੀ ਆਪਾਂ ਪੁੱਛ ਕੇ ਦੱਸ ਦਿਆਂਗੇ ਜੀ ਕਿਹੜਾ ਲੱਗਿਆ।
ਕੈ ਮਹੀਨਿਆਂ ਦੀ ਗੱਭਣ ਇਹ?
ਇਹ ਤਿੰਨ ਮਹੀਨਿਆਂ ਦੀ ਹੈ ਜੀ ਆਪਣੇ ਕੋਲੇ ਬਕਾਇਦਾ ਨਾ ਇਹ ਆਪਾਂ ਹੀ ਲਾਲ ਪੈਥ ਵਾਲਿਆਂ ਤੋਂ ਲੈਬ ਤੋਂ ਲੁਧਿਆਣੇ ਤੋਂ ਚੈੱਕ ਹੋਈ ਵੀ ਹੈ ਜੀ, ਪੰਜ ਸੱਤ ਗਾਈਆਂ ਦੇ ਸੈਂਪਲ ਕਰਾਏ ਸੀਗੇ ਤੇ ਇਹਦੇ ਕੋਲ ਆਪਣੇ ਕੋਲੇ ਲੈਬ ਰਿਪੋਰਟ ਵੀ ਹੈਗੀ ਹੈ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਇਹ ਸੂਆ ਕਿੰਨਾ ਸੂਗੀ?
ਸੂਆ ਪਹਿਲਾ ਸੂਣਾ ਜੀ ਇਹਨੇ।
ਪਹਿਲਾ ਸੂਆ। ਹਾਂ, ਹਜੇ ਤਾਂ ਬਹਿੜ ਹੀ ਆ ਗਈ।
ਹਾਂਜੀ। ਹਾਂਜੀ, ਵੈੜ ਹੈ ਜੀ।
ਕੀ ਰੇਟ ਰਹੂ ਫਿਰ ਬਈ?
ਇਹ ਬਾਈ ਜੀ ਆਪਾਂ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਦੀ।
ਹਾਂਜੀ।
ਤੇ ਬਾਈ ਫਿਰ ਇਹ ਦੁੱਧ ਵਾਲਾ ਪਾਸਾ ਕਿੰਨਾ ਦੇਊ?
ਦੁੱਧ ਬਾਈ ਜੀ ਤਿਆਰ ਤੂਰ ਹੋਣ ਤੇ ਜਿਹੜੇ ਹਿਸਾਬ ਨਾਲ ਅੱਜ ਵਜਨ ਵਜੂਦ ਹੈ, ਜੇ ਐਡੀ ਐ ਵੀ ਸੂ ਪੈਣਾ ਜੀ, ਤੀਹ ਕਿਲੋ ਤੋਂ ਬਾਹਰ ਦੁੱਧ ਦੇ ਦੇਣਾ ਜੀ।
ਤੀਹ ਲੀਟਰ।
ਹਾਂਜੀ। ਬਾਕੀ ਤੁਸੀਂ ਆਪ ਵੇਖੋ ਜੀ, ਬਰੀਡ ਹੈ ਜੀ।
ਬਾਕੀ ਬਰੀਡ ਹੈ ਨਾ ਹਨਾ, ਬਰੀਡ ਆ।
ਹਾਂਜੀ।
ਇਹ ਆਪ snowman ਦੀ ਆ। ਖੋਲੀ ਬਾਈ ਕਰਾਂ ਫਿਰ।
snowman ਦੀ ਹੈ ਜੀ। ਹਾਂ।
ਲੋ ਵੀ ਮਿੱਤਰੋ ਨਾ, ਜਿਹੜੀ ਆਹਾ ਵਹਿੜ ਬਾਈ ਨੇ ਫਾਰਮ ਦੇ ਵਿੱਚੋਂ ਲੈਤੀ ਹੋਈ ਆ, ਆਪ snowman ਦੀ ਆ ਇਹ, ਤੇ ਆਪ snowman ਦੀ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਇਹਦਾ। ਬਾਕੀ ਨਾ ਹਜੇ ਫਾਰਮ ਦੀਆਂ ਨਿਸ਼ਾਨੀਆਂ ਤੁਸੀਂ ਦੇਖ ਲਓ ਵੀ।
ਇਹ ਤਾਂ ਨਾ ਜੀ ਨਵਾਈ ਵੀ ਨਹੀਂ ਗਈ, ਥੋੜਾ ਜਿਹਾ ਧੱਕਾ ਵੱਧ ਕਰਦੀ ਹੈ ਖੁੱਲੀ ਆਈ ਕਰਕੇ।
ਸਹੀ ਗੱਲ ਆ, ਦੇਖੀ ਰੋਬ ਰੂਪ ਤਾਂ ਪੂਰਾ ਪੈਂਦਾ, ਖੜੀ ਨਹੀਂ ਹਜੇ ਉਨੀ ਦਿੱਖ ਦਿੰਦੀ ਸੀਗੀ।
ਹਾਂਜੀ।
ਲੈ ਲੈ ਚੱਲ ਇੱਧਰਲੇ ਪਾਸੇ ਬੰਨ ਦੇ ਕਰਾਂ। ਇਹ ਹਜੇ ਤਾਂ ਗੱਦਾ ਗੁੱਦਾ ਵੀ ਪੂਰਾ ਪੱਟਾ ਹੀ ਥੱਲੋਂ ਹਨਾ।
ਹਾਂਜੀ।
ਹੂੰ, ਲੈ ਵੀ ਇਹ ਤੁਸੀਂ ਦੇਖ ਲਓ, ਹੁਣ ਪਹਿਲਾ ਸੂਆ ਹੀ ਸੂਣਾ ਹਜੇ ਨੇ। ਚੰਗੀ ਆ, ਜਿਹੜੇ ਬੰਦੇ ਨੇ ਮੈਂ ਕਹਿੰਦਾ ਯਾਰ ਨਾ ਸੰਭਾਈ ਕਰ ਲਈ ਬਾਈ, ਡਬਲ ਕਰ ਜੂ ਪੈਸੇ
ਬਾਈ ਜੀ ਡਬਲ ਆਖਿਆ ਕੀ ਆਖਿਆ ਜੀ, ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਜੀ।
ਹੈ।
ਨਸਲ ਹੀ ਬਹੁਤ ਆ ਬਾਈ ਜੀ ਇਹੋ ਜਿਹੀ ਜੀ ਆਪਾਂ ਆਪਾਂ ਇਹੋ ਜਿਹੀ ਜੇ ਮਹੀਨੇ ਦੀ ਵੱਛੀ ਐ ਮੰਨੋ ਜੀ ਪੈਂਤੀ ਚਾਲੀ ਹਜ਼ਾਰ ਰੁਪਏ ਦੀ ਵਿਕ ਜਾਂਦੀ ਮਹੀਨੇ ਦੀ।
ਮਤਲਬ ਯਾਰ ਤੂੰ ਇੱਧਰ ਆ ਮੇਰੇ ਕੋਲੇ, ਇੱਧਰ ਆ ਤੂੰ ਬਹਿੜ ਦੇ ਕੋਲੇ।
ਕੀ ਜੀ, ਜੇ ਕੋਈ ਚੰਗੀ ਗਾਂ ਦੇ ਪੇਟੋਂ ਰਿਕਾਰਡ ਰਕੂਡ ਵਾਲੀ ਵੱਛੀ ਵੇਚਣੀ ਹੋਵੇ ਜੀ, ਚਾਲੀ ਪੰਤਾਲੀ ਹਜ਼ਾਰ ਦੀ ਪੇਟ 'ਚ ਹੀ ਵੱਛੀ ਵਿਕ ਜਾਂਦੀ ਹੈ ਜੀ।
ਹਾਂ, ਨਾਰਮਲੀ ਵੀਹ ਵੀਹ ਹਜ਼ਾਰ ਦੀਆਂ ਵਿਕੀ ਜਾਂਦੀਆਂ ਹਨਾ।
ਹਾਂ। ਹਾਂਜੀ।
ਫਿਰ ਆਪਾਂ ਇਹ ਪੈਂਹਠ ਹਜ਼ਾਰ ਚ ਛੋਟ ਕਰੀ ਮੈਨੂੰ
ਬਾਹਠ ਹਜ਼ਾਰ ਦੀ ਦੇ ਦਿਆਂਗੇ ਜੀ।
ਬਾਹਠ ਹਜ਼ਾਰ ਦੀ, Very good.
ਬਾਹਠ ਹਜ਼ਾਰ।
ਬਾਕੀ ਚੈੱਕ ਪਾਸ ਅਗਲਾ ਇੱਥੇ ਆ ਕੇ ਕਰਾ ਕੇ ਲੈ ਜੇ,
ਕਰਵਾ ਕੇ ਤਸੱਲੀ ਕਰਵਾ ਕੇ ਲਿਜਾ ਸਕਦਾ ਜੀ। ਆਪਣੇ ਕੋਲ ਬਕਾਇਦਾ ਰਿਪੋਰਟ ਹੈ ਜੀ ਲਾਲ ਪੈਥ ਵਾਲਿਆਂ ਦੀ, ਇਹਦੀ ਨਿਸ਼ਾਨੀ ਟੈਗ ਲੱਗਿਆ ਪਿਆ।
ਭਲਾ ਆਪ ਦਾ ਡਾਕਟਰ ਆਪ ਲਿਆਵੇ, ਹਨਾ?
ਲਿਆਵੇ ਜੀ, ਲਿਆਵੇ ਲਿਆਵੇ।
ਨਹੀਂ ਸਹੀ ਗੱਲ ਆ। ਲਓ ਬਾਈ ਫਿਰ ਨੰਬਰ ਬੋਲ ਕੇ ਰਾ।
ਨੰਬਰ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ।
ਹੂੰ
ਪਿੰਡ ਆਪਣਾ ਧੌਲਾ ਕਿੰਗਰੇ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ। ਸੁਰਿੰਦਰ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਮੌਕਾ ਦਿੰਦੇ ਹੋ ਤੁਸੀਂ ਆਪਦੇ ਪਸ਼ੂ ਦਿਖਾਉਣ ਦਾ ਤੇ ਦਰਸ਼ਕਾਂ ਦੇ ਰੂਬਰੂ ਕਰਾ ਦਿੰਦੇ ਹਾਂ ਅਸੀਂ ਤੁਹਾਡੇ ਬਹਾਨੇ ਨਾਲ ਇੱਥੇ ਗੇੜਾ ਚਾਹ ਪਾਣੀ ਸਾਡੇ ਕਰਮਾਂ 'ਚ ਜਿਹੜਾ ਲਿਖਿਆ ਸੀ ਪੀ ਜਾਂਦੇ ਹਾਂ, ਹਨਾ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ
ਹਾਂਜੀ, ਬਸ ਖਾਂਦਾ ਤਾਂ ਬੰਦਾ ਲਿਖਤਾਂ ਦਾ ਹੀ ਹੈ ਜੀ, ਐਵੇਂ ਆਖੀਏ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਸੁਰਿੰਦਰ, ਤੇ ਬਾਈ ਕੋਲੇ ਗਾਵਾਂ ਕਿਵੇਂ ਲੱਗੀਆਂ ਦੱਸਿਓ ਜਰੂਰ, ਬਾਕੀ ਸ਼ੇਅਰ ਜਰੂਰ ਕਰ ਦਿਓ ਵੀਡੀਓ ਨੂੰ। ਧੰਨਵਾਦ ਸਾਰਿਆਂ ਦਾ।